ਡਿਸ਼ੀਅਲ ਕੋਰਟ ਕੰਪਲੈਕਸ ਦੇ ਵਿੱਚ ਮੌਜੂਦ ਹਾਂ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਤੁਹਾਨੂੰ ਦੱਸ ਦਿੰਨੇ ਆ ਕਿ ਮਾਨਯੋਗ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦਿੱਲੀ ਵੱਲੋਂ ਥਾਲ 2025 ਦੀ ਦੂਜੀ ਕੌਮੀ ਲੋਕ ਅਦਾਲਤ ਦਾ ਅਯੋਜਨ ਕੀਤਾ ਜਾ ਰਿਹਾ ਹੈ ਫ੍ਰੀ ਕੋਰਟ ਦੀ ਗੱਲ ਕਰਕੇ ਤਾਂ ਫ੍ਰੀ ਕੋਰਟ ਦੇ ਵਿੱਚ ਸੈਸ਼ਨ ਜੱਜ ਮਾਨਯੋਗ ਵੀਰਿੰਦਰ ਅਗਰਵਾਲ ਜੀ ਦੀ ਅਗਵਾਈ ਦੇ ਹੇਠ ਕੌਮੀ ਲੋਕ ਅਦਾਲਤ ਦਾ ਅਯੋਜਨ ਹੋ ਜਾ ਰਿਹਾ ਹੈ ਤਾ ਤੋਂ ਨਵੀਂ ਦਾਤ ਨੇ ਕਿ 2025 ਦੀ ਦੂਜੀ ਕੌਮੀ ਲੋਕ ਅਦਾਲਤ ਤਾਂ ਇਸ ਦੇ ਵਿੱਚ ਜਿਨਨੇ ਪੁਰਾਣੇ ਕੇਸ ਪਏ ਨੇ ਜਾਂ ਨਵੇਂ ਕੇਸ ਨੇ ਤਾਂ ਉਹਨਾਂ ਲੋਕਾਂ ਨੂੰ ਕਾਫੀ ਜੜੀ ਆਉਣ ਵਾਲੇ ਸਮੇਂ ਦੇ ਵਿੱਚ ਸਹੂਲਤ ਮਿਲ ਸਕਦੀ ਹੈ ਇਹ ਕੌਮੀ ਲੋਕ ਅਦਾਲਤ ਦੇ ਵਿੱਚ ਕਾਫੀ ਸਹੂਲਤਾ ਜਿਹੜੀਆਂ ਮਿਲਦੀਆਂ ਨੇ ਤਾਂ ਜਿਲਾ ਕਾਨੂੰਨੀ ਸੁਮਾਵਤਾ ਆਰਟੀ ਫਰੀਡ ਕੋਰਟ ਕੌਮੀ ਲੋਕ ਅਦਾਲਤ ਜਿਵੇਂ ਹੁਣ ਆਮ ਜਨਤਾ ਨੂੰ ਸੂਚਿਤ ਕੀਤਾ ਜਾਂਦਾ ਉਹਨਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਆਮ ਜਨਤਾ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪੰਜਾਬ ਰਾਜ ਕਾਨੂੰਨੀ ਸੁਵਿਧਾ ਅਥਾਰਟੀ ਐਸ ਐਸ ਨਗਰ ਮੁਹਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਰਾਜ ਦੀਆਂ ਸਮੂਹ ਜ਼ਿਲ੍ਹਾ ਕਾਨੂੰਨੀ ਸੁਵਿਧਾ ਅਥਾਰਟੀਆਂ ਵੱਲੋਂ ਸਾਰੀਆਂ دیਵਾਨੇ ਫੌਜਦਾਰੀ ਅਤੇ ਰੈਵਨਿਊ ਅਦਾਲਤਾਂ ਵਿੱਚ ਹੇਠ ਲਿਖੇ ਅਨੁਸਾਰ ਕੌਮੀ ਲੋਕ ਅਦਾਲਤਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਤਾਂ ਹੀ ਫਰੀਦਕੋਟ ਦੇ ਵਿੱਚ 24 5 2025 ਨੂੰ ਦੂਜੀ ਕੌਮੀ ਲੋਕ ਅਦਾਲਤ ਹੋਣ ਜਾ ਰਹੀ ਹੈ ਇਹਨਾਂ ਕੌਮੀ ਲੋਕ ਅਦਾਲਤਾਂ ਦੇ ਵਿੱਚ ਹਰ ਤਰ੍ਹਾਂ ਦੇ ਵਿਵਾਨੀ ਮਾਲ ਪਰਿਵਾਰਕ ਮਸਲੇ ਪੈਸੇ ਦੇ ਲੈਣ ਦੇਣ ਦੇ ਮਸਲੇ ਤੇ ਘੱਟ ਗੰਭੀਰ ਵਿੱਚ ਫੌਜਦਾਰੀ ਕੇਸਾਂ ਨੂੰ ਆਪਸੀ ਸਹਿਮਤੀ ਤੇ ਰਜ਼ਾਮੰਦੀ ਨਾਲ ਨਿਪਟਾਉਣ ਲਈ ਸੁਨਿਆ ਜਾਵੇਗਾ ਇਹਨਾਂ ਕੌਮੀ ਲੋਕ ਅਦਾਲਤਾਂ ਵਿੱਚ ਲੰਬਿਤ ਕੇਸਾਂ ਤੋਂ ਇਲਾਵਾ ਅਜਿਹੇ ਝਗੜੇ ਵਾਅ ਜਿਹੜੇ ਫਿਲਹਾਲ ਅਦਾਲਤਾਂ ਵਿੱਚ ਲੰਬਿਤ ਨਾ ਹਨ ਪ੍ਰੀ ਲਿਟੀਗੇਟਿਵ ਕੇਸਾਂ ਨੂੰ ਨਿਪਟਾਰੇ ਲਈ ਸੁਨਿਆ ਤੇ ਵਿਚਾਰਿਆ ਜਾਵੇਗਾ ਕੌਮੀ ਲੋਕ ਅਦਾਲਤ ਵਿੱਚ ਕੇਸ ਲਗਾਉਂਦਾ ਕੀ ਤਰੀਕਾ ਅਦਾਲਤਾਂ ਵਿੱਚ ਲੰਬਿਤ ਕੇਸਾਂ ਨੂੰ ਕੌਮੀ ਲੋਕ ਅਦਾਲਤ ਵਿੱਚ ਲਗਾਉਣ ਲਈ ਸਬੰਧਤ ਅਦਾਲਤ ਦੇ ਜੱਜ ਸਾਹਿਬਾਨ ਅਤੇ ਜਿਹੜੇ ਝਗੜੇ ਵਿਵਾਦ ਅਦਾਲਤਾਂ ਵਿੱਚ ਲੰਬਿਤ ਨਹੀਂ ਹਨ ਸਬੰਧੀ ਦਰਖਾਸਤ ਸਾਦੇ ਕਾਗਜ਼ ਤੇ ਲਿਖ ਕੇ ਸਖਤਰ ਜ਼ਿਲ੍ਹਾ ਕਾਨੂੰਨੀ ਸੁਵਾਲਾ 33 ਕੋਰਟ ਨੂੰ ਪੇਸ਼ ਕੀਤੀ ਜਾ ਸਕਦੀ ਹੈ ਕੌਮੀ ਲੋਕ ਅਦਾਲਤ ਦੇ ਕੀ ਕੀ ਲਾਭ ਮਿਲ ਸਕਦੇ ਤੁਹਾਨੂੰ ਛੇਤੀ ਤੇ ਸਸਤਾ ਨਿਆਂ ਮਿਲਦਾ ਹੈ ਇਸ ਦੇ ਫੈਸਲੇ ਨੂੰ ਦਿਵਾਨੀ ਕੋਰਟ ਦੀ ਡਿਕਰੀ ਦੀ ਮਾਨਤਾ ਪ੍ਰਾਪਤ ਹੈ ਇਸ ਦੇ ਫੈਸਲੇ ਦੇ ਖਿਲਾਫ ਕੋਈ ਅਪੀਲ ਨਹੀਂ ਹੁੰਦੀ ਇਸੋ ਵਿੱਚ ਫੈਸਲਾ ਆਪਸੀ ਸਹਿਮਤੀ ਅਤੇ ਰਜ਼ਾਮੰਦੀ ਨਾਲ ਕਰਵਾਇਆ ਜਾਂਦਾ ਹੈ ਕੌਮੀ ਲੋਕ ਅਦਾਲਤ ਵਿੱਚ ਫੈਸਲਾ ਹੋਣ ਉਪਰੰਤ ਕੇਸ ਵਿੱਚ ਲੱਗੀ ਸਾਰੀ ਕੋਰਟ ਫੀਸ ਵਸ ਮਿਲ ਜਾਂਦੀ ਹੈ ਇਸ ਦੇ ਫੈਸਲੇ ਅੰਤਮ ਹੁੰਦੇ ਹਨ ਇਸ ਨਾਲ ਲੋਕਾਂ ਦੇ ਸਮੇਂ ਅਤੇ ਪੈਸੇ ਦੀ ਬਚਤ ਹੁੰਦੀ ਹੈ ਤਾਂ ਨਾਲ ਮੇਨ ਛਾਅ ਬੁਲਿਖੇ ਨੇ ਝਗੜੇ ਮਕਾਓ ਪਿਆਰ ਵਧਾਓ ਲੋਕ ਅਦਾਲਤਾਂ ਰਾਹੀਂ ਸਸਤਾ ਤੇ ਛੇਤੀ ਇਨਸਾਫ ਪਾਓ ਤਾਂ ਹੋਰ ਵੀ ਜਿਹੜੀ ਜਾਣਕਾਰੀ ਮਾਨਯੋਗ ਜੱਜ ਗਰਪ੍ਰੀਤ कौर ਤੁਹਾਡੇ ਸਾਹਮਣੇ ਰੱਖਣਗੇ ਉਹ ਵੀ ਸੁਣਾਉਣੇ ਆ। ਸਤਿ ਸ਼੍ਰੀ ਅਕਾਲ। ਇਸ ਸਾਲ ਦੀ ਦੂਸਰੀ ਲੋਕ ਅਦਾਲਤ ਮਾਨਯੋਗ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦਿੱਲੀ ਵੱਲੋਂ ਆਯੋਜਿਤ ਕੀਤੀ ਜਾ ਰਹੀ ਹੈ। ਜੀ ਬਰਿੰਦਰ ਅਗਰਵਾਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਰੀਦਕੋਟ ਜੀ ਦੀ ਅਗਵਾਈ ਹੇਠ ਫਰੀਦਕੋਟ ਵਿਖੇ ਇਹ ਲੋਕ ਅਦਾਲਤ 24 ਮਈ 2025 ਨੂੰ ਲਗਾਈ ਜਾ ਰਹੀ ਹੈ। ਇਸ ਕੌਮੀ ਲੋਕ ਅਦਾਲਤ ਵਿੱਚ ਹਰ ਤਰ੍ਹਾਂ ਦੇ دیਵਾਨੀ, ਲੇਬਰ, ਕੰਜ਼ਿਊਮਰ ਮਾਲ ਅਤੇ ਰਾਜ਼inama ਹੋਣਯੋਗ ਫੌਜਦਾਰੀ ਕੇਸਾਂ ਪਰਿਵਾਰਿਕ ਝਗੜੇ ਦੇ ਕੇਸ 138 ਦੇ ਚੈੱਕ ਬਾਉਂਸ ਦੇ ਕੇਸ ਹੋਰ ਛੋਟੇ ਮੋਟੇ ਜੁਰਮਾ ਦੇ ਕੇਸ ਟ੍ਰੈਫਿਕ ਚਲਾਨ ਨੂੰ ਆਪਸੀ ਸਹਿਮਤੀ ਦੇ ਨਾਲ ਨਿਪਟੌਨ ਲਈ ਸੁਨਿਆ ਜਾਵੇਗਾ ਇਸ ਕੌਮੀ ਲੋਕ ਅਦਾਲਤ ਵਿੱਚ ਬੈਂਕਾਂ ਦੇ ਕੇਸ ਇੰਸ਼ੋਰੈਂਸ ਕੰਪਨੀਆਂ ਦੇ ਕੇਸ ਬੀਐਸਐਨਐਲ ਦੇ ਕੇਸ ਤੇ ਹੋਰ ਟੈਲੀਕਾਮਿਊਨੀਕੇਸ਼ਨ ਕੰਪਨੀਆਂ ਦੇ ਕੇਸ ਪ੍ਰੀਲੀਟੀਗੇਟਿਵ ਕੇਸ ਵੀ ਲੋਕ ਅਦਾਲਤ ਵਿੱਚ ਲੱਗ ਸਕਦੇ ਹਨ ਅਦਾਲਤਾਂ ਵਿੱਚ ਲੰਬਿਤ ਕੇਸਾਂ ਨੂੰ ਕੌਮੀ ਲੋਕ ਅਦਾਲਤ ਵਿੱਚ ਲਗਾਉਣ ਲਈ ਸੰਬੰਧਿਤ ਅਦਾਲਤ ਦੇ ਜੱਜ ਸਾਹਿਬਾਨ ਅਤੇ ਜਿਹੜੇ ਝਗੜੇ ਵਿਵਾਦ ਅਦਾਲਤਾਂ ਵਿੱਚ ਲੰਬਿਤ ਨਹੀਂ ਹਨ ਸੰਬੰਧੀ ਦਰਖਾਸਤ ਸਾਦੇ ਕਾਗਜ਼ ਤੇ ਲਿਖ ਕੇ 77 ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਰੀਦਕੋਟ ਨੂੰ ਪੇਸ਼ ਕੀਤੀ ਜਾ ਸਕਦੀ ਹੈ ਇਸ ਕੌਮੀ ਲੋਕ ਅਦਾਲਤ ਦੇ ਬਹੁਤ ਫਾਇਦੇ ਹਨ ਇੱਥੇ ਜਲਦੀ ਅਤੇ ਸਸਤਾ ਨਿਆਂ ਮਿਲਦਾ ਹੈ ਇਸ ਦੇ ਫੈਸਲੇ ਨੂੰ دیਵਾਨੀ ਕੋਰਟ ਦੀ ਡਿਗਰੀ ਮੰਨਿਆ ਜਾਂਦਾ ਹੈ ਲੋਕਾਂ ਦੇ ਸਮੇਂ ਅਤੇ ਪੈਸੇ ਦੀ ਬਚਤ ਹੁੰਦੀ ਹੈ ਲੋਕ ਅਦਾਲਤਾਂ ਵਿੱਚ ਅਪਾਇਚਾਰਕ ਸਾਂਝ ਨੂੰ ਬਰਕਰਾਰ ਰੱਖਦੀਆਂ ਹਨ ਲੋਕ ਅਦਾਲਤਾਂ ਰਾਹੀਂ ਲਿਟੀਗੇਸ਼ਨ ਦਾ ਖਾਤਮਾ ਵੀ ਹੁੰਦਾ ਹੈ ਇਸ ਦੇ ਫੈਸਲੇ ਦੇ ਖਿਲਾਫ ਕੋਈ ਅਪੀਲ ਨਹੀਂ ਹੁੰਦੀ ਅਤੇ ਫੈਸਲਾ ਅੰਤਿਮ ਮੰਨਿਆ ਜਾਂਦਾ ਹੈ ਲੋਕ ਅਦਾਲਤ ਵਿੱਚ ਫੈਸਲਾ ਹੋਣ ਉਪਰੰਤ ਕੇਸ ਵਿੱਚ ਲੱਗੀ ਸਾਰੀ ਕੋਰਟ ਫੀਸ ਵਾਪਸ ਹੋ ਜਾਂਦੀ ਹੈ ਅਗਰ ਕਿਸੇ ਨੂੰ ਵਧੇਰੇ ਜਾਣਕਾਰੀ ਚਾਹੀਦੀ ਹੈ ਤੇ ਉਹ ਸੈਕਟਰੀ ਲੀਗਲ ਸਰਵਿਸਿਜ਼ ਅਥਾਰਟੀ ਦਾ ਆਫਿਸ ਜੋ ਕਿ ਜ਼ਿਲ੍ਹਾ ਕਚਾਰੀਆਂ ਦੇ ਵਿੱਚ ਹੀ ਹੈਗਾ ਉੱਥੇ ਆ ਕੇ ਵਧੇਰੇ ਜਾਣਕਾਰੀ ਲੈ ਸਕਦੇ ਹਨ ਸਸ਼ਿਆਕਾ